ਸਤਿ ਸ਼੍ਰੀ ਅਕਾਲ, ਮੈਂ ਪਰਵਿੰਦਰ ਸਿੰਘ। ਗੱਲ ਲੋਕ ਸਭਾ ਹਲਕਾ ਫਰੀਦਕੋਟ ਦੀ ਕਰਾਂਗੇ। ਫਰੀਦਕੋਟ ਦੇ ਵਿੱਚ ਐਤਕੀ ਕੌਣ ਬਾਜ਼ੀ ਮਾਰੇਗਾ? ਲੋਕ ਸਭਾ ਚੋਣਾਂ 2024 ਚੱਲ ਰਹੀਆਂ ਨੇ, punjab ਦੇ ਵਿੱਚ 1 ਜੂਨ ਨੂੰ VOTING ਹੋਵੇਗੀ। ਇਹ ਸਵਾਲ ਹੈ ਕਿ ਫਰੀਦਕੋਟ ਹਲਕਾ ਐਤਕੀ ਕੌਣ ਜਿੱਤੇਗਾ, ਕੌਣ ਇੱਥੋਂ ਬਾਜ਼ੀ ਮਾਰਨ ਵਿੱਚ ਕਾਮਯਾਬ ਹੋਵੇਗਾ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤਾਂ ਇੱਕ ਪਾਸੇ ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਨਾ ਉਹਨਾਂ ਉਮੀਦਵਾਰਾਂ ਦੀਆਂ। ਮੈਂ ਜ਼ਰੂਰ ਕਹੂੰਗਾ ਉਹ ਤਸਵੀਰਾਂ ਦਿਖਾਈਆਂ ਜਾਣ ਜਿੱਥੇ ਇੱਕ ਪਾਸੇ ਕਰਮਜੀਤ ਅਨਮੋਲ, ਦੂਜੇ ਪਾਸੇ ਬੀਬੀ ਕਰਮਜੀਤ ਕੌਰ ਸਾਹੂਕੇ ਨੇ congress ਦੇ ਵੱਲੋਂ। ਤਾਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਮੈਂ ਕਹਿੰਦਾ। ਤਾਂ ਕੈਂਡੀਡੇਟਸ ਨੇ ਜਿਹੜੇ ਉਮੀਦਵਾਰ ਨੇ ਉਹਨਾਂ ਦੀਆਂ ਤਸਵੀਰਾਂ ਦੇਖੋ। ਨਾਲ ਦੀ ਨਾਲ ਹੋਰ ਜਿਹੜੇ ਕੈਂਡੀਡੇਟ ਨੇ, ਹੰਸਰਾਜ ਹੰਸ ਨੇ bjp ਦੇ ਵੱਲੋਂ, ਅਮਰਜੀਤ ਕੌਰ ਸਾਹੂਕੇ ਇੰਡੀਅਨ ਨੈਸ਼ਨਲ congress ਦੇ ਵੱਲੋਂ ਨੇ, ਤੇ ਇਸ ਤੋਂ ਇਲਾਵਾ ਸਰਬਜੀਤ ਸਿੰਘ ਖਾਲਸਾ ਜੋ ਆਜ਼ਾਦ ਉਮੀਦਵਾਰ ਨੇ, ਉਹਨਾਂ ਨੂੰ ਵੀ ਐਤਕੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਵੀ ਦੇਖਣ ਨੂੰ ਮਿਲ ਰਿਹਾ ਹੈ ਕਿਤੇ ਨਾ ਕਿਤੇ। ਹਾਲਾਂਕਿ ਕੌਣ ਬਾਜ਼ੀ ਮਾਰਦਾ ਤਾਂ ਚੋਣ ਅੰਕੜੇ ਹੀ ਦੱਸਣਗੇ। ਰਾਜਵਿੰਦਰ ਸਿੰਘ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਲਦੇਵ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਨਾਲ ਨਾਲ ਉਹਨਾਂ ਉਮੀਦਵਾਰਾਂ ਦੀਆਂ ਦਿਖਾ ਰਹੇ ਹਾਂ ਜੋ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਤਾਂ ਫਰੀਦਕੋਟ ਦੇ ਵਿੱਚ ਕਿਸ ਦੀ ਹਵਾ ਹੈ, ਫਰੀਦਕੋਟ ਹਲਕਾ ਐਤਕੀ ਕੀ ਕਹਿ ਰਿਹਾ ਹੈ, ਕਿਸ ਦੇ ਹੱਕ ਵਿੱਚ ਲੋਕ ਭੁਗਤਣਗੇ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਦੱਸ ਦਈਏ ਕਿ 1977 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਇੱਥੋਂ ਹੀ ਚੋਣ ਜਿੱਤ ਕੇ ਪਾਰਲੀਮੈਂਟ ਪਹੁੰਚੇ ਸੀ। ਤਾਂ ਪ੍ਰਕਾਸ਼ ਸਿੰਘ ਬਾਦਲ ਇੱਥੋਂ ਚੋਣ ਜਿੱਤ ਕੇ ਪਾਰਲੀਮੈਂਟ ਪਹੁੰਚੇ ਸੀ। ਇਹ ਉਹ ਸੀਟ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੀ ਜਿੱਤ ਪ੍ਰਾਪਤ ਕਰਦਾ ਰਿਹਾ। ਪਿਛਲੀਆਂ 2014 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ aam aadmi party ਨੇ ਵੀ ਇੱਥੋਂ ਜਿੱਤ ਪ੍ਰਾਪਤ ਕੀਤੀ, ਸਾਧੂ ਸਿੰਘ ਹੋਰਾਂ ਨੇ। ਤਾਂ 2019 ਦੇ ਵਿੱਚ ਇੰਡੀਅਨ ਨੈਸ਼ਨਲ congress ਦੇ ਮੁਹੰਮਦ ਸਦੀਕ ਨੇ ਇੱਥੋਂ ਜਿੱਤ ਪ੍ਰਾਪਤ ਕੀਤੀ। ਮੇਰੇ ਨਾਲ ਮੇਰੇ ਸਹਿਯੋਗੀ ਰਵੀ ਸੰਗਰਾ ਹੋਰ ਜੁੜੇ ਨੇ। ਰਵੀ, ਫਰੀਦਕੋਟ ਹਲਕਾ ਐਤਕੀ ਕੀ ਕਹਿ ਰਿਹਾ ਹੈ, ਫਰੀਦਕੋਟ ਦੀ ਹਵਾ ਕੀ ਕਹਿ ਰਹੀ ਹੈ?
ਦੇਖੋ ਪਰਵਿੰਦਰ, ਫਰੀਦਕੋਟ ਦੇ ਵਿੱਚ ਇਸ ਵੇਲੇ ਜਿਹੜਾ ਮਾਹੌਲ ਹੈ ਉਹ ਬਿਲਕੁਲ ਖਡੂਰ ਸਾਹਿਬ ਔਰ ਜਿਹੜੀਆਂ ਜਿਹੜੀਆਂ punjab ਦੇ ਵਿੱਚ ਵੋਟਰ ਹੌਟ ਸੀਟਾਂ ਮੰਨਦੇ ਆ ਉਹਨਾਂ ਦੇ ਵਰਗਾ ਹੋਇਆ ਪਿਆ।
ਹੂੰ
ਯਾਨੀ ਫਰੀਦਕੋਟ ਨੂੰ ਵੀ ਇਸ ਵੇਲੇ ਹੌਟ ਸੀਟ ਦਾ ਦਰਜਾ ਦਿੱਤਾ ਜਾ ਰਿਹਾ। ਇਸ ਤੋਂ ਪਹਿਲਾਂ punjab ਸਰਕਾਰ ਦੇ ਵੱਲੋਂ ਜਿਹੜੀ aam aadmi party ਦੇ ਵੱਲੋਂ ਕੈਂਡੀਡੇਟ ਦਿੱਤੇ ਗਏ ਕਰਮਜੀਤ ਅਨਮੋਲ, ਉਹ ਕਾਫੀ ਚੰਗੀ ਸਥਿਤੀ ਦੇ ਵਿੱਚ ਮੰਨੇ ਜਾ ਰਹੇ ਸੀ ਕਿ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੀ ਜਿੱਤ ਲਗਭਗ ਤੈਅ ਹੈ।
ਹੂੰ
ਔਰ ਇਸੇ ਤਰ੍ਹਾਂ ਦੇ ਨਾਲ ਅਮਰਜੀਤ ਕੌਰ ਸਾਹੋਕੇ ਨੂੰ congress ਨੇ ਆਪਣਾ ਉਮੀਦਵਾਰ ਐਲਾਨਿਆ। congress ਦਾ ਵੀ ਚੰਗਾ ਆਧਾਰ ਫਰੀਦਕੋਟ ਦੇ ਵਿੱਚ ਹੈ। ਮੰਨਿਆ ਜਾ ਰਿਹਾ ਸੀ ਕਿ ਦੋਵਾਂ ਦੀ ਟੱਕਰ ਹੋ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਯਾਨੀ ਜੇਤੂ ਸਥਿਤੀ ਦੇ ਵਿੱਚ ਫਰੀਦਕੋਟ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਬਹਿਬਲ ਕਲਾਂ ਔਰ ਬਰਗਾੜੀ ਜਿਹੜੇ ਨੇ ਉਹ ਫਰੀਦਕੋਟ ਲੋਕ ਸਭਾ ਹਲਕੇ ਦੇ ਅੰਡਰ ਹੀ ਆਉਂਦੇ ਆ, ਔਰ ਤਮਾਮ ਸੰਗਤ ਜਿਹੜੀ ਸੀ ਉਹ ਉਸੇ ਹੀ 9 ਵਿਧਾਨ ਸਭਾ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਇਸ ਇਨਸੀਡੈਂਟ ਦਾ ਇਨਸਾਫ ਮੰਗਦੀ ਪਈ ਸੀ, ਔਰ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਕਰਕੇ ਜਿਹੜਾ ਹੈ ਉਹ ਵੱਡਾ ਨੁਕਸਾਨ ਉੱਥੋਂ ਝੱਲਣਾ ਪੈ ਸਕਦਾ ਹੈ। ਔਰ ਜੇਕਰ ਹੁਣ ਅਸੀਂ ਇੱਕ ਹਫ਼ਤੇ ਜਾਂ 10 ਦਿਨ ਦੀ ਗੱਲ ਕਰੀਏ ਤਾਂ ਉੱਥੋਂ ਆਜ਼ਾਦ ਤੌਰ ਤੇ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਹੈ, ਉਹ ਉੱਥੋਂ ਕੰਟੈਸਟ ਕਰ ਰਹੇ ਨੇ, ਉੱਥੋਂ ਉਮੀਦਵਾਰ ਨੇ।
ਹੂੰ
ਔਰ ਪਿਛਲੇ ਇੱਕ ਹਫ਼ਤੇ 10 ਦਿਨ ਤੋਂ ਸੋਸ਼ਲ ਮੀਡੀਆ ਤੇ ਔਰ ਖਾਸ ਤੌਰ ਤੇ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਉਹਨਾਂ ਦੀ ਇੱਕ ਪੈਰਲਲ ਜਿਹੜੀ ਹੈ ਉਹ ਲਹਿਰ ਬਣ ਗਈ ਹੈ।
ਹੂੰ
ਲੋਕ ਆਪ ਮੁਹਾਰੇ ਘਰਾਂ ਚੋਂ ਨਿਕਲ ਕੇ ਉਹਨਾਂ ਦਾ ਸਾਥ ਦੇ ਰਹੇ ਨੇ, ਆਪ ਮੁਹਾਰੇ ਆਪਣੇ ਆਪਣੇ ਪੱਧਰ ਤੇ ਕੰਪੇਨ ਕਰ ਰਹੇ ਨੇ, ਔਰ ਇਹ ਤਮਾਮ ਚੀਜ਼ਾਂ ਵਾਪਰ ਰਹੀਆਂ ਨੇ ਜੋ ਜਿਸ ਤਰ੍ਹਾਂ ਦੇ ਨਾਲ ਖਡੂਰ ਸਾਹਿਬ ਦੇ ਵਿੱਚ ਵਾਪਰ ਰਿਹਾ, ਜਿਸ ਤਰ੍ਹਾਂ ਦੇ ਨਾਲ ਇਹ ਸਿੱਖ ਸੰਗਤ ਦੇ ਵੱਲੋਂ ਸਤਾਈਆ ਕੀਤਾ ਗਿਆ, ਤਾਂ ਇਹ ਜਿਹੜੇ ਇਹ ਹਾਲਾਤ ਹੈ ਇਹ ਕਿਤੇ ਨਾ ਕਿਤੇ ਜਿਹੜੀਆਂ ਰਵਾਇਤੀ ਪੋਲੀਟੀਕਲ ਪਾਰਟੀ ਹੈਗੀਆਂ ਨੇ ਜਾਂ aam aadmi party ਹੈਗੀ ਆ, ਉਹਨਾਂ ਦੇ ਪੈਰਲਲ ਇੱਕ ਮਾਹੌਲ ਜ਼ਰੂਰ ਪੈਦਾ ਹੋ ਰਿਹਾ। ਔਰ ਫਰੀਦਕੋਟ ਦੇ ਵਿੱਚ ਵੀ ਮਾਹੌਲ ਜਿਹੜਾ ਇਸ ਵੇਲੇ ਜਦੋਂ ਤੁਸੀਂ ਸੋਸ਼ਲ ਮੀਡੀਆ ਦੇਖੋਗੇ ਤਾਂ ਉਸ ਤੇ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਜਿਹੜੀ ਮੂਵਮੈਂਟ ਹੈ ਉਹ ਬਦਲੀ ਹੋਈ ਤੁਹਾਨੂੰ ਨਜ਼ਰ ਆਏਗੀ। ਜਾਣੀ ਕਰਮਜੀਤ
ਰਵੀ, ਜੇਕਰ ਗੱਲ ਕੀਤੀ ਜਾਵੇ ਸੋਸ਼ਲ ਮੀਡੀਆ ਤੇ, ਸੋਸ਼ਲ ਮੀਡੀਆ ਦੇ ਵਿੱਚ ਤਾਂ ਵੇਵ ਹੁੰਦੀ ਹੈ ਜਿਹੜੀ ਉਹ ਵੱਖ-ਵੱਖ ਹਲਕਿਆਂ ਤੋਂ ਵੀ ਹੁੰਦੀ ਹੈ, ਸਪੋਰਟਰ ਹੁੰਦੇ ਨੇ ਜਿਹੜੇ ਹੋਰ ਹਲਕਿਆਂ ਤੋਂ ਵੀ ਹੁੰਦੇ ਨੇ। ਕੀ ਲੱਗਦਾ ਹੈ ਕਿ ਉੱਥੋਂ ਦਾ ਜਿਹੜਾ ਵੋਟਰ ਹੈ ਫਰੀਦਕੋਟ ਦਾ, ਉਹ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਹੱਕ ਵਿੱਚ ਐਤਕੀ ਭੁਗਤ ਜਾਊਗਾ?
ਨਹੀਂ, ਬਿਲਕੁਲ ਪਰਵਿੰਦਰ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਸੋਸ਼ਲ ਮੀਡੀਆ ਗਲੋਬਲੀ ਕੰਮ ਕਰਦਾ ਹੈ, ਪਰ ਜੇਕਰ ਜਿਵੇਂ ਮੈਂ ਫਰੀਦਕੋਟ ਦਾ ਰਹਿਣ ਵਾਲਾ ਤਾਂ ਮੇਰੇ ਕੋਲ ਬਹੁਤ ਸਾਰੇ ਜਿਹੜੇ ਮੇਰੇ ਕੰਟੈਕਟ ਦੇ ਵਿੱਚ ਲੋਕ ਨੇ ਮੇਰੇ ਸੋਸ਼ਲ ਮੀਡੀਆ ਤੇ, ਉਹ ਬਹੁਤ ਸਾਰੇ ਲੋਕ ਫਰੀਦਕੋਟ ਦੇ ਹੈਗੇ ਨੇ ਜਿਹੜੇ ਆਪਣੇ ਆਪਣੇ ਪੱਧਰ ਤੇ ਆਪਣੀਆਂ ਆਪਣੀਆਂ ਵੀਡੀਓਜ਼ ਬਣਾ ਕੇ ਜਦੋਂ ਅਪਲੋਡ ਕਰਦੇ ਆ, ਤਾਂ ਉੱਥੋਂ ਉਸੇ ਅੰਦਾਜ਼ੇ ਤੋਂ ਹੀ ਮੈਂ ਗੱਲ ਕਰ ਰਿਹਾ ਕਿ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਹੱਕ ਦੇ ਵਿੱਚ ਇਸ ਵੇਲੇ ਜਿਸ ਤਰ੍ਹਾਂ ਦੇ ਨਾਲ ਵੇਵ ਬਣੀ ਹੋਈ ਹੈ ਉਹ ਟੱਕਰ ਦੇਣਗੇ, ਕਰਮਜੀਤ ਅਨਮੋਲ ਹੋਰਾਂ ਨੂੰ ਇੱਕ ਵੱਡੀ ਟੱਕਰ ਦੇਣਗੇ। ਤਾਂ ਹੋ ਸਕਦਾ ਕਿ congress ਜਿਹੜੀ ਹੈ ਇਸ ਵੇਵ ਤੋਂ ਬਾਅਦ ਤੀਜੇ ਨੰਬਰ ਤੇ ਚਲੀ ਜਾਵੇ, ਯਾਨੀ ਕਰਮਜੀਤ ਅਨਮੋਲ ਔਰ ਸਰਬਜੀਤ ਸਿੰਘ ਖਾਲਸਾ ਦੋਵਾਂ ਵਿਚਾਲੇ ਟੱਕਰ ਜਿਹੜੀ ਹੈ ਉਹ ਇਸ ਵੇਲੇ ਨਜ਼ਰ ਆ ਰਹੀ ਹੈ। ਔਰ ਫਰੀਦਕੋਟ ਦੇ ਵਿੱਚ ਹਾਲਾਤ ਅੱਜ ਤੋਂ 10 ਦਿਨ ਪਹਿਲਾਂ ਕੁਝ ਹੋਰ ਸੀ ਔਰ ਹੁਣ ਹਾਲਾਤ ਬਹੁਤ ਜ਼ਿਆਦਾ ਬਦਲ ਚੁੱਕੇ ਆ ਔਰ ਲੋਕ ਆਪਣੇ
ਕੀ ਲੱਗਦਾ ਹੈ ਕਿ ਕਲਾਕਾਰਾਂ ਤੋਂ ਲੋਕ ਅੱਕ ਚੁੱਕੇ ਨੇ? ਪਹਿਲਾਂ ਮੁਹੰਮਦ ਸਦੀਕ ਹੁੰਦੇ ਸੀ, ਦੂਜੇ ਪਾਸੇ ਹੰਸਰਾਜ ਹੰਸ ਨੂੰ ਉਤਾਰ ਦਿੱਤਾ ਗਿਆ, ਕਰਮਜੀਤ ਅਨਮੋਲ ਵੀ ਇੱਕ ਬਤੌਰ ਕਲਾਕਾਰ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਇਹਨਾਂ ਚੀਜ਼ਾਂ ਦਾ ਅਸਰ ਸਰਬਜੀਤ ਸਿੰਘ ਖਾਲਸਾ ਹੋਰਾਂ ਤੇ ਪਊਗਾ, ਚੰਗਾ ਪ੍ਰਭਾਵ ਪਊਗਾ ਕਿ ਇੱਕ ਆਮ ਘਰ ਦੇ ਵਿੱਚੋਂ ਉਹ ਨੌਜਵਾਨ ਹੈ ਸਰਬਜੀਤ ਸਿੰਘ, ਪਰ ਦੂਜੇ ਪਾਸੇ ਦੋ ਵੱਡੇ ਕਲਾਕਾਰ ਨੇ, ਲੋਕ ਪਹਿਲਾਂ ਹੀ ਇੱਕ ਕਲਾਕਾਰ ਨੂੰ ਜਿਤਾ ਕੇ ਭੇਜ ਚੁੱਕੇ ਸੀ, ਉਸ ਤੋਂ ਅੱਕ ਕੇ ਕਿਤੇ ਨਾ ਕਿਤੇ ਸਰਬਜੀਤ ਸਿੰਘ ਹੋਰਾਂ ਦੇ ਹੱਕ 'ਚ ਭੁਗਤਣਗੇ, ਇਹ ਲੱਗਦਾ ਤੁਹਾਨੂੰ?
ਦੇਖੋ ਪਰਵਿੰਦਰ, ਗੱਲ ਇਹ ਬਿਲਕੁਲ ਦਰੁਸਤ ਹੈ ਕਿ ਲੋਕ ਇਸ ਗੱਲ ਨੂੰ ਜ਼ਰੂਰ ਸਮਝ ਗਏ ਹੈ ਕਿ ਜਿਹੜੀ ਐਂਟਰਟੇਨਮੈਂਟ ਦੀ ਦੁਨੀਆ, ਜੇਕਰ ਉਹਨਾਂ ਦੇ ਵਿੱਚੋਂ ਕਿਸੇ ਨੂੰ ਉਤਾਰ ਕੇ ਸਾਹਮਣੇ ਲੋਕਾਂ ਦੇ ਸਾਹਮਣੇ ਖੜਾਇਆ ਜਾਂਦਾ ਹੈ, ਉਮੀਦਵਾਰ ਲਿਆਂਦਾ ਜਾਂਦਾ ਹੈ, ਤਾਂ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਉਹ ਸਿਰਫ ਇੱਕ ਚਮਕ ਦਮਕ ਦੀ ਦੁਨੀਆ ਦਿਖਾ ਕੇ ਲੋਕਾਂ ਤੋਂ ਵੋਟ ਲੈਣ ਦਾ ਇੱਕ ਜ਼ਰੀਆ ਹੋ ਸਕਦਾ। ਸਨੀ ਦਿਓਲ ਹੋਰਾਂ ਦਾ ਜਿਹੜਾ ਇੰਸੀਡੈਂਟ ਹੋਇਆ, ਜੋ ਕੁਝ 5 ਸਾਲਾਂ ਦੇ ਵਿੱਚ ਸਨੀ ਦਿਓਲ ਦੇ ਵੱਲੋਂ ਕੀਤਾ ਜਾਂ ਗੁਰਦਾਸਪੁਰ ਨੂੰ ਜਿੱਤ ਕੇ ਉਸ ਤੋਂ ਬਾਅਦ ਗੁਰਦਾਸਪੁਰ ਵਾਪਸ ਪਰਤਣਾ ਹੀ ਨਾ, ਤਾਂ ਇਹ ਪੂਰੇ punjab ਦੇ ਵਿੱਚ ਖਾਸ ਤੌਰ ਤੇ ਲੋਕਾਂ ਨੂੰ ਇੱਕ ਸ਼ੀਸ਼ਾ ਦਿਖਾ ਗਿਆ ਕਿ ਅਸੀਂ ਇਸ ਘੱਟੋ ਘੱਟ ਜਿਹੜਾ ਹੈ ਜਾਲ ਆ ਉਹਦੇ ਵਿੱਚ ਨਹੀਂ ਫਸਣਾ। ਤਾਂ ਲੋਕ ਜ਼ਰੂਰ ਇਸ ਗੱਲ ਨੂੰ ਹੁਣ ਸਮਝਣ ਲੱਗੇ ਕਿ ਸਾਨੂੰ ਸਹੀ ਫੈਸਲਾ ਕਿਸ ਤਰੀਕੇ ਨਾਲ ਲੈਣਾ ਚਾਹੀਦਾ। ਜੇਕਰ ਅਸੀਂ ਜਿਤਾ ਕੇ ਭੇਜਣਾ ਤਾਂ ਪਾਰਲੀਮੈਂਟ ਦੇ ਵਿੱਚ ਗੱਲ ਕੀ ਹੋਏਗੀ, ਕਿਸ ਢੰਗ ਦੀ ਹੋਏਗੀ, ਉਸ ਕਿਸ ਸਮਝ ਦਾ ਬੰਦਾ ਹੋਏਗਾ ਔਰ ਉਹ ਸਮਝ ਉਹਨਾਂ ਦਾ ਹੋਣਾ ਆਮ ਲੋਕਾਂ ਦਾ ਜਾਂ ਆਮ ਵੋਟਰਾਂ ਦਾ। ਤਾਂ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਵਾਪਰਿਆ, ਤਾਂ ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਉਂਦੀ ਰਹੀ, ਬਹੁਤ ਸਾਰੀਆਂ ਧਿਰਾਂ ਇਹ ਇਲਜ਼ਾਮ ਸੱਤਾ ਧਿਰਾਂ ਤੇ ਲਾਉਂਦੇ ਰਹੇ ਕਿ ਖਾਸ ਤੌਰ ਤੇ ਜਿਹੜੀ ਸਿੱਖ ਕੌਮ ਹੈ ਜਾਂ ਸਿੱਖ ਪੰਥ ਹੈ, ਉਸ ਨੂੰ ਕਿਸੇ ਹੋਰ ਨਜ਼ਰੀਏ ਨਾਲ ਦੇਖਿਆ ਜਾਂਦਾ ਹੈ। ਉਸ ਨੂੰ ਜਦੋਂ ਉਹ ਵਧਣ ਫੁੱਲਣ ਲੱਗਦਾ ਤਾਂ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਲੋਕ ਇਹ ਵੀ ਕਿਤੇ ਨਾ ਕਿਤੇ ਜ਼ਰੂਰ ਗੱਲ ਮੰਨਦੇ ਆ ਕਿ ਜਦੋਂ ਸਾਡੇ ਕੋਲੇ ਮੌਕਾ ਆਉਂਦਾ ਤਾਂ ਉਸ ਮੌਕੇ ਨੂੰ ਫਿਰ ਅਸੀਂ ਜਿਹੜਾ ਹੈ ਉਹ ਖੰਝਾਉਣਾ ਨਹੀਂ ਚਾਹੁੰਦੇ। ਅਸੀਂ ਆਪਣਾ ਆਪ ਸਬੂਤ ਦੇਈਏ ਕਿ ਅਸੀਂ ਸਿੱਖ ਪੰਥ ਦੇ ਨਾਲ ਆ ਔਰ ਜੇਕਰ ਸਾਨੂੰ ਸਹੀ ਮੌਕਾ ਮਿਲਦਾ ਤਾਂ ਅਸੀਂ ਉਸ ਦਾ ਇਸਤੇਮਾਲ ਸਹੀ ਤਰੀਕੇ।
ਠੀਕ ਹੈ ਰਵੀ, ਸ਼ੁਕਰੀਆ। ਸੋ ਇਹ ਸਨ ਸਾਡੇ ਸਹਿਯੋਗੀ ਰਵੀ ਸੰਗਰਾਹੂਰ, ਜਿਨ੍ਹਾਂ ਨੇ ਕਿਹਾ ਹੈ ਕਿ ਫਰੀਦਕੋਟ ਦੇ ਵਿੱਚ ਇਸ ਵਾਰ ਸਰਬਜੀਤ ਸਿੰਘ ਖਾਲਸਾ ਅਤੇ ਨਾਲ ਦੀ ਨਾਲ ਕਰਮਜੀਤ ਸਿੰਘ ਅਨਮੋਲ ਦੇ ਵਿਚਾਲੇ ਟੱਕਰ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਇਹ ਤਾਂ ਲੋਕਾਂ ਤੇ ਡਿਪੈਂਡ ਕਰਦਾ ਹੈ, ਲੋਕ ਕੀ ਚਾਹੁੰਦੇ ਨੇ, ਲੋਕ ਕਿਸ ਦੇ ਹੱਕ ਵਿੱਚ ਭੁਗਤਦੇ ਨੇ, ਲੋਕ ਕਿਸ ਦੇ ਹੱਕ ਵਿੱਚ ਫਤਵਾ ਦਿੰਦੇ ਨੇ, ਇਹ ਚੋਣ ਨਤੀਜੇ ਹੀ ਦੱਸਣਗੇ। ਪਰ ਫਰੀਦਕੋਟ ਦੇ ਵਿੱਚ ਇਸ ਵੇਲੇ ਤੁਹਾਨੂੰ ਕੀ ਲੱਗਦਾ ਹੈ, ਕੌਣ ਮਜ਼ਬੂਤ ਹੈ ਤੇ ਕਿਹੜਾ ਉਮੀਦਵਾਰ ਕਮਜ਼ੋਰ ਹੈ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਜੇਕਰ ਕਰਮਜੀਤ ਅਨਮੋਲ ਜਿੱਤਣਗੇ ਤਾਂ ਉਹ ਕਿਉਂ ਜਿੱਤਣਗੇ? ਜੇਕਰ ਸਰਬਜੀਤ ਸਿੰਘ ਖਾਲਸਾ ਹੋਰਾਂ ਨੂੰ ਜਿੱਤ ਪ੍ਰਾਪਤ ਹੁੰਦੀ ਹੈ ਤਾਂ ਉਹ ਕਿਉਂ ਹੋਵੇਗੀ? ਇਹ ਆਪਣੀ ਰਾਏ ਤੁਸੀਂ ਸਾਡੇ ਨਾਲ ਕਮੈਂਟ ਬਾਕਸ ਵਿੱਚ ਸਾਂਝੀ ਕਰ ਸਕਦੇ ਹੋ। ਦੂਜੇ ਪਾਸੇ ਹੰਸਰਾਜ ਹੰਸ ਹੋਰਾਂ ਦੀ ਕੀ ਸਥਿਤੀ ਹੈ, ਕੀ ਉਹ ਜਿੱਤ ਦੇ ਨਜ਼ਦੀਕ ਨੇ ਜਾਂ ਨਹੀਂ, ਇਸ ਬਾਰੇ ਵੀ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। congress ਦੀ ਕੀ ਸਥਿਤੀ ਹੈ? ਤਾਂ ਤਮਾਮ ਤੁਹਾਡੇ ਸਾਹਮਣੇ ਉਮੀਦਵਾਰ ਨੇ ਜਿਹੜੇ ਫਰੀਦਕੋਟ ਹਲਕੇ ਤੋਂ ਲੋਕ ਸਭਾ ਚੋਣ ਲੜ ਰਹੇ ਨੇ। ਫਿਲਹਾਲ ਦੀ ਘੜੀ ਲਈ ਜੋ ਸਿਆਸੀ ਸਮੀਕਰਨ ਨੇ ਜਾਂ ਕਹਿ ਸਕਦੇ ਹਾਂ ਜੋ ਮੀਡੀਆ, ਸੋਸ਼ਲ ਮੀਡੀਆ ਤੇ ਚਰਚਾਵਾਂ ਨੇ, ਉਹਨਾਂ ਮੁਤਾਬਿਕ ਸਰਬਜੀਤ ਸਿੰਘ ਖਾਲਸਾ ਤੇ ਕਰਮਜੀਤ ਅਨਮੋਲ ਹੋਰਾਂ ਵਿਚਾਲੇ ਟੱਕਰ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਬਾਕੀ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਨੇ, ਮੁਕਾਬਲੇ ਵਿੱਚ ਨੇ। ਕਿਸੇ ਵੀ ਉਮੀਦਵਾਰ ਨੂੰ ਘੱਟ ਨਹੀਂ ਸਮਝਣਾ ਚਾਹੀਦਾ, ਕਿਉਂਕਿ ਲੋਕ ਨੇ, ਲੋਕ ਕਿਸੇ ਦੇ ਹੱਕ ਵਿੱਚ ਵੀ ਫਤਵਾ ਦੇ ਸਕਦੇ ਨੇ, ਜੋ ਉਹਨਾਂ ਦੀ ਪਸੰਦ ਹੁੰਦੀ ਹੈ, ਜੋ ਉਹਨਾਂ ਦੇ ਮੁੱਦੇ ਹੁੰਦੇ ਨੇ। ਸੋ ਲੋਕਾਂ ਨੂੰ ਇਸ ਵਿੱਚ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਬੇਸ਼ੱਕ ਕੋਈ ਉਮੀਦਵਾਰ ਕਲਾਕਾਰ ਹੋਵੇ, ਬੇਸ਼ੱਕ ਕੋਈ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੋਵੇ, ਤਾਂ ਲੋਕਾਂ ਤੇ ਇਹ ਸਾਰਾ ਨਿਰਭਰ ਕਰਦਾ ਹੈ ਕਿ ਉਹ ਕਿਸ ਦੇ ਹੱਕ ਵਿੱਚ ਫਤਵਾ ਦਿੰਦੇ ਨੇ, ਕਿਉਂਕਿ ਲੋਕਾਂ ਦੇ ਉੱਤੇ ਕੁਝ ਵੀ ਨਹੀਂ ਹੁੰਦਾ, ਆਵਾਮ ਹੀ ਸਭ ਕੁਝ ਹੁੰਦੀ ਹੈ, ਵੋਟਰ ਹੀ ਸਭ ਕੁਝ ਹੁੰਦਾ। ਵੋਟਰ ਤੋਂ ਵੱਡਾ ਕੋਈ ਹੁੰਦਾ ਨਹੀਂ ਲੋਕਤੰਤਰ ਦੇ ਵਿੱਚ, ਤਾਂ ਵੋਟਰ ਹੀ ਆਪਣੇ ਵੋਟ ਦਾ ਇਸਤੇਮਾਲ ਕਰਕੇ ਆਪਣੇ ਉਮੀਦਵਾਰਾਂ ਦੀ ਚੋਣ ਕਰਦਾ। ਤਾਂ ਹੁਣ ਦੇਖਣਾ ਹੋਵੇਗਾ ਫਰੀਦਕੋਟ ਹਲਕੇ ਤੋਂ ਕੌਣ ਜਿੱਤ ਪ੍ਰਾਪਤ ਕਰਦਾ ਹੈ। ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਡ੍ਰੌਪ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ।